ਇਹੋ ਹੀ ਹੈ ਬਸ, ਹੋਰ ਕੁਝ ਨਹੀਂ।
ਸਾਡਾ ਵੇਖੋ ਲੈ ਸਾਰੇ ਮੰਨਦਾ ਪਿਆ ਗਿਆ ਸਰ।
ਤੁਹਾਨੂੰ ਫੋਨ।
ਉਹਦਾ ਸਾਹਿਬ ਤੁਹਾਡੇ ਆਸ਼ੀਰਵਾਦ ਦੇ ਨਾਲ ਨਾਲ ਅੱਜ ਹੀ ਨਾ ਮੈਂ ਚੁੱਕ ਲਿਆ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜੋ ਬੋਲੇ ਸੋ ਨਿਹਾਲ। ਪੰਜ ਲੱਖ ਹਿੰਦੂ ਤੇ ਸਿੱਖ ਤੋਂ ਅੱਠ ਸੌ ਉਜਾੜ ਦਿੱਤੇ ਗਏ। ਸੋ ਜਿਹੜਾ ਸੀਨੀਅਰ ਸਿਟੀਜ਼ਨ ਦੀ ਗੱਲ ਹੈ, ਇਹਦੇ ਵਿੱਚ ਵੱਧ ਤੋਂ ਵੱਧ ਆਪਾਂ ਨਾ ਇੱਕ ਦੂਜੇ ਦੀ ਮਦਦ ਕਰਨੀ, ਇਹ ਸੋਚ ਕੇ ਲੋਕ ਸਭਾ ਸੀਨੀਅਰ ਸਿਟੀਜ਼ਨ ਦੀ ਜਿਹੜੀ ਆਪਾਂ ਇੱਕ ਡਿਸਪੈਂਸਰੀ ਹੈ, ਇੱਕ ਮੈਡੀਕਲ ਏਡ ਵੀ ਤਾਂ ਚਾਹੀਦੀ ਹੈ ਨਾ ਸੀਨੀਅਰ ਸਿਟੀਜ਼ਨ। ਉਹਦੇ ਲਈ ਕੀ ਕੀਤਾ ਹੈ, ਇੱਕ ਮੈਡੀਕਲ ਵਾਸਤੇ ਡਿਸਪੈਂਸਰੀ ਦਾ ਉਦਘਾਟਨ ਤਿੰਨ ਜੂਨ ਨੂੰ ਕਰਨ ਜਾ ਨਹੀਂ ਇਜਾਜ਼ਤ ਦਿੰਦਾ, ਸਰੀਰ ਨਹੀਂ ਇਜਾਜ਼ਤ ਦਿੰਦਾ, ਸਰੀਰ ਦੇ ਵਿੱਚ ਹੈਗਾ ਕਿ ਨਹੀਂ।
ਇਹ ਸਹੀ ਹੈ।
ਇਸ ਕਰਕੇ ਗੱਲਾਂ ਨੂੰ ਧਿਆਨ ਰੱਖਦਿਆਂ ਹੋਇਆਂ ਮੈਡੀਕਲ ਵੀ ਆਪਾਂ ਸਮਾਜ ਨੂੰ ਮੈਡੀਕਲ ਤੌਰ ਦੇ ਉੱਤੇ ਮਜ਼ਬੂਤ ਕਰਨਾ।
ਅਵਤਾਰ ਸਿੰਘ, ਸੀਨੀਅਰ ਸਿਟੀਜ਼ਨ ਸੈੱਲ ਦਾ ਪ੍ਰੈਜ਼ੀਡੈਂਟ, ਮੰਡਲ ਪ੍ਰਧਾਨ, ਇਕੱਤੀ ਨੰਬਰ ਵਾਰਡ ਦਾ ਮਤਲਬ ਮੈਂ ਪ੍ਰਧਾਨ ਹਾਂ।
ਗੋ ਮੰਡਲ ਪ੍ਰਧਾਨ।
ਅੱਜ ਮੇਰੇ ਘਰ ਸੀਨੀਅਰ ਸਿਟੀਜ਼ਨ ਦੀ ਮੀਟਿੰਗ ਹੋਈ ਹੈ। ਮੈਂ ਬਹੁਤ ਖੁਸ਼ ਹਾਂ, ਸਾਰੇ ਭਰਾ ਭੈਣ ਭਰਾ ਇਕੱਠੇ ਹੋ ਕੇ ਸਾਡੇ ਇੱਥੇ ਮੀਟਿੰਗ ਦੇ ਵਿੱਚ ਆਏ ਨੇ। ਅਸੀਂ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਦੇ ਮਤਲਬ ਚਾਹੁੰਦੇ ਹਾਂ ਕਿ ਵੀ ਪਹਿਲੀ ਜੂਨ ਨੂੰ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਈ ਜਾਣ ਅਤੇ ਉਹਨਾਂ ਨੂੰ ਜਿਹੜਾ ਇੱਥੋਂ ਦਾ ਜਿਤਾ ਕੇ ਸ੍ਰੀ ਨਰਿੰਦਰ ਮੋਦੀ ਜੀ ਦੇ ਗਲ ਸਿਹਰਾ ਪਾਈਏ ਜਾ ਕੇ ਅਤੇ ਸਾਡੇ ਅੰਮ੍ਰਿਤਸਰ ਦੀ ਸ਼ਾਨ ਜਿਹੜੀ ਹੈ ਵਧੇ। ਸਾਡੇ ਸੰਧੂ ਸਾਹਿਬ ਹੋਣਾਂ ਦੇ ਨਾਲ ਵੀ ਕਾਫੀ ਮੀਟਿੰਗਾਂ ਹੋਈਆਂ ਨੇ। ਉਹ ਸਾਡੇ ਅੰਮ੍ਰਿਤਸਰ ਨੂੰ ਕਾਫੀ ਤਰੱਕੀ ਵਿੱਚ ਲਿਆਉਣਾ ਚਾਹੁੰਦੇ ਨੇ। ਤਰੱਕੀ ਵਿੱਚ ਤਦ ਹੀ ਆਉਣਗੇ ਕਿ ਮਤਲਬ ਆਉਣਗੀਆਂ ਅਤੇ ਜਿਸ ਕਰਕੇ ਜਿਹੜੇ ਅਸੀਂ ਉਹਨਾਂ ਨੂੰ ਜਿਤਾ ਕੇ ਦਿੱਲੀ ਭੇਜੀਏ। ਨਰਿੰਦਰ ਸਿੰਘ ਮੋਦੀ ਜਿਹੜੇ ਨੇ ਸਾਡੇ ਪ੍ਰਧਾਨ ਮੰਤਰੀ, ਉਹ ਸਾਡੇ ਮਤਲਬ ਸਿੱਧੂ ਸੰਧੂ ਸਾਹਿਬ ਹੋਣਾਂ ਨੂੰ ਮਿਨਿਸਟਰ ਬਣਾਉਣ ਅਤੇ ਸਾਡੇ ਅੰਮ੍ਰਿਤਸਰ ਦਾ ਖਿਆਲ ਰੱਖਣ। ਇਸ ਕਰਕੇ ਮੇਰੀ ਬੇਨਤੀ ਹੈ ਸਾਰੇ ਅੱਗੇ ਕਿ ਨਰਿੰਦਰ ਮਤਲਬ ਮੋਦੀ ਜੀ ਦੇ ਗਲ 'ਚ ਸਿਹਰਾ ਪਾਈਏ ਸੰਧੂ ਸਾਹਿਬ ਹੋਣਾਂ ਨੂੰ ਜਿਤਾ ਕੇ। ਬਸ ਇਹੀ ਮੈਂ ਕਹਿਣਾ ਚਾਹੁੰਦਾ। Thank you very much.
ਮੈਂ ਮੈਂ ਸੀਨੀਅਰ ਸਿਟੀਜ਼ਨ ਬੀਜੇਪੀ ਨੇ ਜਿਹੜਾ ਸੈੱਲ ਬਣਾਇਆ ਹੈ, ਉਹਦਾ ਜਨਰਲ ਸੈਕਟਰੀ ਹਾਂ। ਮੇਰਾ ਨਾਮ ਵਿਨੋਦ ਖੰਨਾ ਹੈ। ਅੱਜ ਅੱਜ ਜਿਹੜੀ ਇਹ ਮੀਟਿੰਗ ਹੈ, ਸੀਨੀਅਰ ਸਿਟੀਜ਼ਨ ਨੇ ਸੱਤਰ ਮੀਟਿੰਗਾਂ ਜਿਹੜੀਆਂ ਕਰਨ ਦਾ ਉਪਰਾਲਾ ਅ, ਸੋਚਿਆ, ਪਲਾਨ ਬਣਾਇਆ। ਉਹਦੇ ਸਬੰਧ ਦੇ ਵਿੱਚ ਸਾਡੇ ਗੋਬਿੰਦ ਨਗਰ ਦੇ ਮੰਡਲ ਦੇ ਪ੍ਰਧਾਨ ਅਵਤਾਰ ਸਿੰਘ ਦੇ ਘਰ ਇਹ ਮੀਟਿੰਗ ਰੱਖੀ ਗਈ ਹੈ। ਉਹਦੇ ਵਿੱਚ ਕਾਫੀ ਸੰਖਿਆ ਦੇ ਵਿੱਚ ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਜੁੜੇ ਹੈ, ਉਹਨਾਂ ਦੀਆਂ ਸਮੱਸਿਆ ਨੂੰ ਲੈ ਕੇ, ਸੀਨੀਅਰ ਸਿਟੀਜ਼ਨ ਦੀਆਂ ਸਮੱਸਿਆ ਨੂੰ ਲੈ ਕੇ ਵਿਚਾਰ ਵਟਾਂਦਰਾ ਹੋਇਆ। ਸਾਡੇ ਜਿਹੜੇ ਇੱਥੋਂ ਦੇ ਕੈਂਡੀਡੇਟ ਹੈ ਸਮੁੰਦਰੀ ਜੀ, ਉਹਨਾਂ ਨੂੰ ਸੀਨੀਅਰ ਸਿਟੀਜ਼ਨ ਦੀਆਂ ਪੰਦਰਾਂ ਡਿਮਾਂਡਾਂ ਦਾ ਇੱਕ ਮੈਮੋਰੰਡਮ ਦਿੱਤਾ ਗਿਆ, ਜਿਹਦੇ ਵਿੱਚ ਪੰਦਰਾਂ ਡਿਮਾਂਡਾਂ ਦੇ ਵਿੱਚ ਸੀਨੀਅਰ ਸਿਟੀਜ਼ਨ ਨੂੰ ਰੇਲਵੇ ਦੇ ਵਿੱਚ ਚਾਲੀ ਪਰਸੈਂਟ ਦੀ ਛੂਟ ਦੀ ਗੱਲ ਕੀਤੀ ਗਈ ਹੈ। ਸਰਕਾਰੀ, ਗੈਰ ਸਰਕਾਰੀ ਬੈਂਕ ਹੈ ਜਿਹੜੇ, ਜਾਂ ਸਰਕਾਰੀ ਸੈਂਟਰ ਦੇ ਦਫ਼ਤਰ ਹੈ ਜਾਂ ਪੰਜਾਬ ਗੌਰਮੈਂਟ ਦੇ ਦਫ਼ਤਰ ਹੈ, ਉੱਥੇ ਇਹਨਾਂ ਵਾਸਤੇ ਵੱਖਰੀ ਸੀਨੀਅਰ ਸਿਟੀਜ਼ਨ ਵਾਸਤੇ ਵਿੰਡੋ ਦੇ ਉੱਤੇ ਲਾਈਨ ਲੱਗਣੀ ਚਾਹੀਦੀ ਹੈ, ਕਿਉਂਕਿ ਸੀਨੀਅਰ ਸਿਟੀਜ਼ਨ ਹੈ ਜਿਹੜੇ ਉਹ ਕਮਜ਼ੋਰ ਹੈ, ਮੈਡੀਕਲੀ ਵੀ ਕਮਜ਼ੋਰ ਹੈ, ਸਰੀਰਕ ਤੌਰ 'ਤੇ ਕਈ ਅਨਫਿੱਟ ਹੈ। ਉਹਨਾਂ ਲਈ ਇੰਡੀਆ ਲੈਵਲ ਦੀ ਡਿਮਾਂਡ ਹੈ ਕਿ ਇਹ ਭਾਵੇਂ ਉਹ ਪਾਸਪੋਰਟ ਦਾ ਆਫਿਸ ਹੋਵੇ, ਰੇਲਵੇ ਦੇ ਕਾਊਂਟਰ ਹੋਣ ਜਾਂ ਬੈਂਕਾਂ ਦੇ ਵਿੱਚ ਹੋਵੇ, ਉੱਥੇ ਸਾਰੇ ਕਿਤੇ ਸੀਨੀਅਰ ਸਿਟੀਜ਼ਨ ਦੇ ਵੱਖਰੇ ਕ- ਕਾਊਂਟਰਾਂ ਦੇ ਉੱਤੇ ਵੱਖਰੀਆਂ ਲਾਈਨਾਂ ਦਾ ਪ੍ਰਬੰਧ ਕੀਤਾ ਜਾਵੇ।
ਜਿਹੜਾ ਹੈਗਾ ਉਹ ਕਿਸ ਤਰ੍ਹਾਂ ਵੇਖਦੇ ਹੋ?
ਐਜੂਕੇਸ਼ਨ ਦੇ ਵਿੱਚ ਦੇਖੋ ਜੀ, ਜਿਹੜਾ ਆਨ ਪੰਜਾਬ ਦੇ ਵਿੱਚ ਐਜੂਕੇਸ਼ਨ ਦੀ ਪੋਜੀਸ਼ਨ ਹੈ ਉਹ ਬਹੁਤ ਮਾੜੀ ਹੈ, ਬਹੁਤ ਪਿਓਰ ਹੈ, ਕਿਉਂਕਿ ਜਿਸ ਤਰ੍ਹਾਂ ਦੀਆਂ ਯੂਨੀਵਰਸਿਟੀਆਂ ਇੱਥੇ ਚਾਹੀਦੀਆਂ, ਜਿਸ ਤਰ੍ਹਾਂ ਸਾਡੇ ਬੱਚੇ ਬਾਹਰਲੀਆਂ ਜਾ ਕੇ ਯੂਨੀਵਰਸਿਟੀਆਂ 'ਚ ਪੜ੍ਹ ਰਹੇ ਹੈ, ਇਹ ਸਾਡੀ ਸਰਕਾਰ ਜਿਹੜੀ ਪੰਜਾਬ ਸਰਕਾਰ ਹੈ ਐਜੂਕੇਸ਼ਨ ਵੱਲ ਕੋਈ ਧਿਆਨ ਨਹੀਂ ਦੇ ਰਹੀ। ਨਾ ਉਹ ਅਕਾਲੀ ਦਲ ਦੀ ਸਰਕਾਰ ਨੇ ਦਿੱਤਾ, ਨਾ ਉਹ ਕਾਂਗਰਸ ਦੀ ਸਰਕਾਰ ਨੇ ਦਿੱਤਾ। ਜੇ ਆਪ ਵਾਅਦੇ ਕਰਕੇ ਆਈ ਸੀ ਆਪ ਪਾਰਟੀ, ਉਹਨਾਂ ਨੇ ਵੀ ਐਜੂਕੇਸ਼ਨ ਵਾਸਤੇ ਸਿਰਫ ਢੰਡੋਰਾ ਪਿੱਟਿਆ, ਪੁਰਾਣੇ ਸਕੂਲਾਂ ਨੂੰ ਕਲੀ ਕਰਾ ਦਿੱਤਾ ਗਿਆ, ਲੇਕਿਨ ਐਜੂਕੇਸ਼ਨ ਦੇ ਬਾਰੇ ਕੋਈ ਉਹਨਾਂ ਦੀ ਵਿਉਂਤਬੰਦੀ, ਜਿਹੜਾ ਉਹਨਾਂ ਦਾ ਪਲਾਨ ਹੈ ਉਹ ਕੋਈ ਨਹੀਂ। ਮੋਦੀ ਸਰਕਾਰ ਨਵੀਂ ਸਿੱਖਿਆ ਨੀਤੀ ਲੈ ਕੇ ਆਈ ਹੈ। ਮੋਦੀ ਸਰਕਾਰ ਦੀ ਕੋਸ਼ਿਸ਼ ਹੈ ਵੀ ਜਿੱਥੇ ਆਪਾਂ ਅੰਗਰੇਜ਼ੀ ਤੋਂ ਲੋਕ ਡਰਦੇ, ਅੰਗਰੇਜ਼ੀ ਤੋਂ ਬੱਚੇ ਆ ਜਿਹੜੇ ਪਰੇ ਹਟ ਜਾਂਦੇ ਆ, ਉਹ ਕੋਈ ਡਾਕਟਰ ਨਹੀਂ ਬਣ ਸਕਦਾ, ਕੋਈ ਵਕੀਲ ਨਹੀਂ ਬਣ ਸਕਦਾ। ਕਈ ਬੱਚੇ ਤਾਂ ਦਸਵੀਂ ਦੇ ਵਿੱਚ ਹੀ ਅੰਗਰੇਜ਼ੀ ਤੋਂ ਭੱਜ ਜਾਂਦੇ ਆ। ਮੋਦੀ ਸਰਕਾਰ ਨੇ ਬੜਾ ਵਧੀਆ ਫੈਸਲਾ ਕੀਤਾ, ਜਿਹੜੀਆਂ ਸਾਡੀਆਂ ਲੋਕਲ ਭਾਸ਼ਾ, ਭਾਵੇਂ ਉਹ ਪੰਜਾਬੀ ਹੈ, ਤਾਮਿਲਨਾਡੂ ਹੈ, ਉੜੀਸਾ ਜਾਂ ਹਿੰਦੀ ਹੈ, ਜਾਂ ਅਲੱਗ-ਅਲੱਗ ਸਟੇਟਾਂ ਦੀ ਜਿਹੜੀ ਜਿਹੜੀ ਭਾਸ਼ਾ, ਮੋਦੀ ਸਰਕਾਰ ਨੇ ਪਿਛਲੇ ਦੋ ਸਾਲਾਂ ਦੇ ਵਿੱਚ ਉਹਨਾਂ ਭਾਸ਼ਾ ਦੇ ਵਿੱਚ ਹੀ ਮੈਡੀਕਲ ਜਿਹਨੇ ਕਰਨਾ, ਜਿਨ੍ਹਾਂ ਨੇ ਡਾਕਟਰ ਬਣਨਾ, ਉਹਨਾਂ ਨੂੰ ਉਸੇ ਭਾਸ਼ਾ ਦੇ ਵਿੱਚ ਡਾਕਟਰ ਦੀ ਪੜ੍ਹਾਈ ਕਰਵਾਈ ਜਾ ਰਹੀ ਹੈ। ਜਿਹਨੇ ਵਕੀਲ ਬਣਨਾ, ਜਿਹਨੇ ਜੱਜ ਬਣਨਾ, ਉਹਨਾਂ ਭਾਸ਼ਾ ਦੇ ਵਿੱਚ ਹੀ ਇਹ ਜਿਹੜੀ ਹੈ ਇਹ ਪੜ੍ਹਾਈ ਕਰਵਾ ਰਹੀ ਹੈ ਮੋਦੀ ਸਰਕਾਰ। ਅਤੇ ਮੇਰੀ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਵੀ ਪੰਜਾਬ ਦੇ ਅੰਦਰ ਜੇ ਡਾਕਟਰ ਕਿਸੇ ਨੇ ਬਣਨਾ, ਇੱਥੇ ਮੈਡੀਕਲ ਵਧੀਆ ਖੋਲ੍ਹੇ ਜਾਣ, ਜਿੱਥੇ ਡਾਕਟਰ ਬਣਾਏ ਜਾਣ, ਉਹਦੇ ਵਿੱਚ ਪੰਜਾਬੀ ਦੇ ਵਿੱਚ ਸਿੱਖਿਆ ਦਿੱਤੀ ਜਾਵੇ, ਤਾਂ ਕਿ ਗਰੀਬਾਂ ਦਾ ਬੱਚਾ, ਕੋਈ ਰਿਕਸ਼ੇ ਵਾਲੇ ਦਾ ਬੱਚਾ ਵੀ ਪੰਜਾਬੀ ਦੀ ਭਾਸ਼ਾ ਨੂੰ ਲੈ ਕੇ ਡਾਕਟਰ ਬਣ ਸਕੇ।
ਪੜ੍ਹਾਈ ਤੇ ਚਲੋ ਠੀਕ ਹੈ, ਪੜ੍ਹਾਈ ਤੇ ਚਲੋ ਫਿਰ ਵੀ ਹੋ ਹੀ ਜਾਂਦੀ ਹੈ, ਪਰ
ਇਸ ਤਰ੍ਹਾਂ ਕਿ ਜਿਹੜਾ ਨਸ਼ਿਆਂ ਪ੍ਰਤੀ ਹੈ ਨਾ, ਨਸ਼ੇ ਦੇ ਵਿੱਚ ਜਿਹੜੀਆਂ ਬਾਹਰਲੀਆਂ ਕੰਟਰੀਆਂ ਉਹ ਚਾਹੁੰਦੀਆਂ ਵੀ ਇੰਡੀਆ ਦੇ ਵਿੱਚ ਸਭ ਤੋਂ ਤਾਕਤਵਰ ਕੋਈ ਜੋ ਕੌਮ ਹੈ ਅਤੇ ਉਹ ਪੰਜਾਬ ਦੇ ਵਿੱਚ ਸਿੱਖ ਕੌਮ ਹੈ। ਇੰਡੀਆ ਨੂੰ ਕਮਜ਼ੋਰ ਕਰਨ ਵਾਸਤੇ ਪੰਜਾਬ ਦੇ ਵਿੱਚ ਇੱਕ ਨਸ਼ੇ ਦਾ ਜਾਲ ਵਿਛਾਇਆ ਗਿਆ ਪਿਛਲੇ ਲੰਮੇ ਸਮੇਂ ਤੋਂ, ਵੀਹ ਪੱਚੀ ਸਾਲ ਤੋਂ ਉਹਦੇ ਉੱਤੇ ਵਿਦੇਸ਼ੀ ਕੰਪਨੀਆਂ ਕੰਮ ਕਰ ਰਹੀਆਂ। ਨਸ਼ੇ ਦੇ ਕ ਡਰ ਦੇ ਕਾਰਨ ਹੀ ਕਿ ਤੇ ਕਾਰਨ ਹੈਗਾ ਹੀ ਹੈ ਵੀ ਬੱਚਿਆਂ ਨੂੰ ਲੋਕ ਬਾਹਰ ਭੇਜ ਰਹੇ ਹੈ ਨਸ਼ੇ ਦੇ ਕਾਰਨ, ਲੇਕਿਨ ਸਰਕਾਰ ਦੀ ਇਹਦੇ ਵਿੱਚ ਕਮਜ਼ੋਰੀ ਹੈ ਵੀ ਇੱਥੇ ਕਿਸੇ ਤਰ੍ਹਾਂ ਦਾ ਕੋਈ ਹੱਬ ਨਹੀਂ ਬਣਿਆ ਹੋਇਆ। ਅਗਰ ਇੱਥੇ ਹੀ ਹੱਬ ਬਣਾ ਕੇ ਲੋਕਾਂ ਨੂੰ ਡੇਢ ਡੇਢ ਦੋ ਦੋ ਲੱਖ ਦੀ ਨੌਕਰੀ ਮਿਲੇ ਤੇ ਮੈਂ ਸਮਝਦਾ ਵੀ ਆਪਣੇ ਬੱਚਿਆਂ ਤੋਂ ਕੋਈ ਵੀ ਪਰਿਵਾਰ ਆਪਣੇ ਬੱਚਿਆਂ ਨੂੰ ਦੂਰ ਨਹੀਂ ਕਰੇਗਾ। ਅਤੇ ਸਰਕਾਰ ਨੂੰ ਇੱਥੇ ਚਾਹੀਦਾ ਬੰਗਲੌਰ ਦੀ ਤਰਜ਼ 'ਤੇ, ਨੋਇਡੇ ਦੀ ਤਰਜ਼ 'ਤੇ ਵਧੀਆ ਕੰਪਨੀਆਂ ਲਿਆ ਕੇ ਵਧੀਆ ਹੱਬ ਦਿੱਤੇ ਜਾਣ ਅਤੇ ਪੜ੍ਹਾਈ ਕਰਵਾਈ ਜਾਵੇ ਤਾਂ ਕਿ ਬੱਚਿਆਂ ਤੋਂ ਬਾਹਰ ਜਾਣ ਤੋਂ ਰੋਕਿਆ ਜਾ ਸਕੇ।
ਠੀਕ ਹੈ, ਕੀ ਕਹਿਣਾ ਚਾਹੁੰਦੇ?
ਹਾਂਜੀ, ਮੇਰਾ ਨਾਮ ਕਮਲਜੀਤ ਕੌਰ ਹੈ। ਮੈਂ ਵਾਈਸ ਪ੍ਰੈਜ਼ੀਡੈਂਟ ਮਹਿਲਾ ਮੋਰਚਾ ਅੰਮ੍ਰਿਤਸਰ, ਔਰ ਮੈਂ ਅੱਜ ਸਾਡੇ ਜਿਹੜੇ ਮੰਡਲ ਪ੍ਰਧਾਨ ਹੈ, ਗੋਬਿੰਦ ਨਗਰ ਮੰਡਲ ਦੇ ਮੰਡਲ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਦੇ ਘਰ ਅੱਜ ਇਹ ਹੋਈ ਸੀ ਮੀਟਿੰਗ ਸੀਨੀਅਰ ਸਿਟੀਜ਼ਨਸ ਦੀ, ਔਰ ਮੈਂ ਇਹਦੇ ਵਿੱਚ ਆਈ ਹੋਈ ਸੀ। ਅਤੇ ਅੱਜ ਬਹੁਤ ਸਾਰੇ ਸਾਡੇ, ਕਿਉਂਕਿ ਸਾਡਾ ਇਕੱਤੀ ਨੰਬਰ ਵਾਰਡ ਆ ਔਰ ਮੈਂ ਇਸ ਵਾਰਡ ਦੀ ਇੰਚਾਰਜ ਵੀ ਹਾਂ, ਅਤੇ ਇਕੱਤੀ ਨੰਬਰ ਵਾਰਡ ਦੇ ਬਹੁਤ ਸਾਰੇ ਸੀਨੀਅਰ ਸਿਟੀਜ਼ਨਸ ਜਿਹੜੇ ਸੀ ਉਹ ਅੱਜ ਇੱਥੇ ਆਏ ਹੋਏ ਸੀ। ਔਰ ਇਹਨਾਂ ਨੂੰ ਦੇਖ ਕੇ ਲੱਗਦਾ ਆ ਕਿ ਇਹਨਾਂ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਹੈਗੀਆਂ ਨੇ, ਠੀਕ ਹੈ, ਚਾਹੇ ਪਰਿਵਾਰਿਕ ਤੌਰ ਤੋਂ ਹੋ ਜੇ, ਫਿਰ ਬੰਦੇ ਦੀ ਏਜ ਹੋ ਜਾਂਦੀ ਹੈ, ਏਜ ਮੁਤਾਬਿਕ ਵੀ ਬੰਦੇ ਨੂੰ ਬੜੀਆਂ ਸਾਰੀਆਂ ਪ੍ਰੋਬਲਮਸ ਹੋ ਜਾਂਦੀਆਂ, ਤਾਂ ਉਹਨਾਂ ਦੀਆਂ ਸਾਰੀਆਂ ਪ੍ਰੋਬਲਮਸ ਜਿਹੜੀਆਂ ਸੁਣੀਆਂ ਗਈਆਂ ਹੋਈਆਂ। ਪਲੱਸ ਅਸੀਂ ਪ੍ਰਮੋਟ ਕੀਤਾ ਅੱਜ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਨੂੰ, ਕਿਉਂਕਿ ਅਸੀਂ ਅਗਰ ਉਹਨਾਂ ਨੂੰ ਅੰਮ੍ਰਿਤਸਰ ਦੇ ਵਿੱਚ ਜਿਤਾ ਕੇ ਲੈ ਕੇ ਆਉਂਦੇ ਹੈਗੇ ਆ, ਤਾਂ ਇਹ ਜਿਹੜੀਆਂ ਇਹਨਾਂ ਸੀਨੀਅਰ ਸਿਟੀਜ਼ਨਸ ਜਿਹੜੀਆਂ ਪ੍ਰੋਬਲਮਸ ਹੈਗੀਆਂ, ਅਸੀਂ ਵੈਸੇ ਤਾਂ ਪਹਿਲਾਂ ਵੀ ਉਹਨਾਂ ਦੇ ਅੱਗੇ ਰੱਖੀਆਂ ਹੋਈਆਂ, ਲੇਕਿਨ ਇਸ ਸਾਡਾ ਇੱਕ ਕੋਨਫੀਡੈਂਸ ਔਰ ਸਾਡੀ ਜਿਹੜੀਆਂ ਪ੍ਰੋਬਲਮਸ ਆ ਉਹਨਾਂ ਜਿਹੜਾ ਹੱਲ ਹੈਗਾ, ਅਸੀਂ ਉਹਨਾਂ ਨੂੰ ਜਿਤਾ ਕੇ ਲਿਆਉਂਦੇ ਹਾਂ ਅਤੇ ਇਹ ਸਾਰੀਆਂ ਜਿਹੜੀਆਂ ਸਾਡੀਆਂ ਪ੍ਰੋਬਲਮਸ ਉਹ ਸਾਰੀਆਂ ਸੋਲਵ ਹੋ ਜਾਣਗੀਆਂ। ਅਤੇ ਇਹੀ ਚੀਜ਼ ਜਿਹੜੀ ਹੈਗੀ ਆ ਅੱਜ ਮੇਨ ਸਾਡਾ ਮੋਟਿਵ ਹੈਗਾ ਸੀ ਅੱਜ ਦੇ ਪ੍ਰੋਗਰਾਮ ਦਾ।